ਧਰਨ ਜੀ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਹੋਵੇ, ਦਾਅਵਾ ਕਰਦੇ ਆ ਕੱਢ ਦਾਂਗੇ, ਮਗਰ ਆਉਣਾ ਪੈਂਦਾ ਸਾਡੇ ਕੋਲ 2-4 ਦਿਨ ਲਗਾਤਾਰ। ਜੋ ਸਾਡੇ ਕੋਲ ਇਲਾਜ ਹੈ ਉਹ ਅਸੀਂ ਕਰ ਸਕਦੇ ਹਾਂ, ਤੇ ਜੋ ਡਾਕਟਰਾਂ ਕੋਲ ਇਲਾਜ ਹੈ ਉਹ ਅਸੀਂ ਨਹੀਂ ਕਰ ਸਕਦੇ। ਧਰਨ ਦਾ ਇਲਾਜ ਹੈ ਉਹ ਸਾਡੇ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ।
ਬਹੁਤ ਵਿਸ਼ਵਾਸ ਹੈ ਜੀ, ਅਸੀਂ ਅੱਜ ਦੇ ਨਹੀਂ ਆਉਂਦੇ ਪਏ, ਇਹ 2-3 ਸਾਲ ਤੋਂ ਆ ਰਹੇ। ਹਾਂਜੀ, ਬਹੁਤ ਹੀ ਮਤਲਬ ਕਿ ਸਹੀ ਹੈ।
ਵਿਸ਼ਵਾਸ ਕਰਕੇ ਆਏ ਆ। ਆਹ ਕੰਮ ਤੋਂ ਆਈ ਹਾਂ ਮੈਂ, ਕੰਮ ਛੱਡ ਕੇ ਆਈ ਹਾਂ।
ਦਵਾ ਦੁਵਾ ਲੈਣ ਦੀ ਲੋੜ ਨਹੀਂ ਪੈਂਦੀ ਇਸ ਤੋਂ ਬਾਅਦ?
ਜੇ ਪੇਟ ਵੀ ਖਰਾਬ ਹੋਵੇ ਤਾਂ ਵੀ ਸਹੀ ਹੋ ਜਾਂਦਾ।
ਬਖਸ਼ ਕਿੱਦਾਂ ਮਿਲੀ ਹੈ? ਕਿੰਨੇ ਕੁ ਪੁਰਾਣੀ ਬਖਸ਼?
ਪਾਕਿਸਤਾਨ ਤੋਂ ਪਿੱਛੋਂ ਬਖਸ਼ ਹੈ, ਸਾਡੇ ਦਾਦਾ ਜੀ ਪੜਦਾਦਾ ਜੀ ਤੋਂ ਉਹਨਾਂ ਤੋਂ ਬਖਸ਼ ਮਿਲੀ ਸੀ ਸਾਨੂੰ।
ਇਹ ਨਾ ਬਖਸ਼ ਹੈ ਜੀ, ਬਸ ਉਹ ਇੱਕ ਛੜੀ ਜਿਹੀ ਹੈਗੀ ਆ, ਉਹਦੇ ਨਾਲ ਹੀ।
ਧਾਗਾ ਤੁਗਾ ਵੀ ਦਿੰਦੇ ਨੇ?
ਹੈ, ਧਾਗਾ ਦਿੰਦੇ ਨੇ, ਹੱਥ ਦੇ ਧਾਗਾ ਬੰਨ੍ਹ ਦਿੰਦੇ ਨੇ।
ਦੇਖੋ, ਡਾਕਟਰ ਦਿੰਦੇ ਆ ਦਵਾਈਆਂ, ਗੋਲੀਆਂ ਦਿੰਦੇ ਆ, ਅਸੀਂ ਦਿੰਦੇ ਮਿੱਠੀ ਗੋਲੀ, ਮੁਸ਼ਕਲ ਖਵਾਉਂਦੇ ਆ। ਉਹ ਮੁਸ਼ਕਲਾਂ ਠੀਕ ਹੁੰਦੇ, ਫਿਰ ਕੋਈ ਦਵਾਈਆਂ ਦੀ ਲੋੜ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ Ludhiana ਦੇ ਇੱਕ ਅਜਿਹੀ ਗਲੀ ਦੇ ਵਿੱਚ ਜਿੱਥੇ ਸਾਲਾਂ ਪੁਰਾਣੀ ਤਰਨ ਜਿਹੜੀ ਹੈ ਕੱਢਣ ਦਾ ਦਾਅਵਾ ਕੀਤਾ ਜਾਂਦਾ ਹੈ। ਦੇਖ ਸਕਦੇ ਹੋ ਇੱਕ ਕਲੀਨਿਕ ਨੁਮਾ ਜਿਹੜਾ ਹੈ ਸਿਸਟਮ ਜਿਹਾ ਬਣਾਇਆ ਹੋਇਆ ਜਿੱਥੇ ਤਰਨ ਕੱਢਣ ਦਾ ਜਿਹੜਾ ਹੈ ਦਾਅਵਾ ਕਰਦੇ ਨੇ। ਭਾਵੇਂ ਕਿੰਨੇ ਕੁ ਪੁਰਾਣੀ ਤਰਨ ਹੋਵੇ ਉਹ ਬਿਲਕੁਲ ਕੱਢ ਦਿੰਦੇ ਨੇ। ਸਿਰਫ ਇੱਕ ਚਿਮਟੇ ਦੇ ਨਾਲ ਜਿਹੜਾ ਹੈ ਕਹਿੰਦੇ ਨੇ ਕਿ ਬਖਸ਼ ਮਿਲੀ ਹੋਈ ਹੈ। ਤੇ ਜਿਹੜੇ ਨੌਜਵਾਨ ਤਰਨ ਕਢਾਉਣ ਆਏ ਹੋਏ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਸਿਰਫ ਇੱਕ ਚਿਮਟੇ ਦੇ ਨਾਲ ਜਿਹੜਾ ਹੈ ਮੰਤਰ ਪੜ੍ਹ ਕੇ ਸਾਲਾਂ ਪੁਰਾਣੀ ਤਰਨ ਜਿਹੜੀ ਹੈ ਕੱਢ ਦਿੰਦੇ ਨੇ। ਤੇ ਬਾਈ ਜੀ, ਤੁਸੀਂ ਵੀ ਆਏ ਸੀਗੇ?
ਹਾਂਜੀ ਭਾਈ।
ਹਾਂਜੀ, ਕਿੰਨੇ ਕੁ ਪੁਰਾਣੀ ਤਰਨ ਹੈ?
ਇਹ ਹੁਣੇ ਹੀ ਹੋਏ ਸੀਗੇ ਤਾਏ, ਹਾਂਜੀ।
ਹੋਏ ਪੈਂਦਾ ਵਾ?
ਹਾਂਜੀ, ਮੰਮਾ ਨੇ ਵੀ ਕਢਾਈ ਸੀਗੀ, ਬ੍ਰਦਰ ਨੇ ਵੀ ਕਢਾਈ ਹੋਈ ਹੈ, ਫਰਕ ਪੈ ਜਾਂਦਾ।
ਫਰਕ ਪੈ ਜਾਂਦਾ ਨਾਲ ਹੀ?
ਹਾਂਜੀ।
ਦਵਾ ਦਵਾ ਖਾਣ ਦੀ ਲੋੜ ਨਹੀਂ ਪੈਂਦੀ?
ਨਹੀਂ, ਦਵਾਈ ਦੀ ਲੋੜ ਨਹੀਂ ਪੈਂਦੀ।
ਪੂਰਾ ਵਿਸ਼ਵਾਸ ਹੈ?
ਬ੍ਰਦਰ ਵੀ ਕਰਾ ਕੇ ਗਏ ਸੀਗੇ, ਮੰਮਾ ਵੀ ਕਰਾ ਕੇ ਗਏ ਨਾ, ਤਾਂ ਕਰਕੇ ਘੰਟੇ ਬਾਅਦ ਫਰਕ ਪੈ ਜਾਂਦਾ ਆਪੇ।
ਫਰਕ ਪੈ ਜਾਂਦਾ ਹੈ। ਸੋ ਇੱਕ ਮਾਤਾ ਜੀ ਨੇ ਜਿਨ੍ਹਾਂ ਨੇ ਹੁਣੇ ਹੁਣੇ ਤਰਨ ਕਢਾਈ ਆਪਣੀ। ਮਾਤਾ ਜੀ, ਕਿੰਨੀ ਕੁ ਵਾਰ ਆ ਚੁੱਕੇ ਹੋ ਇੱਥੇ?
ਪਹਿਲੀ ਵਾਰ ਹਜੇ ਤਾਂ ਹੀ ਅੱਜ।
ਪਹਿਲੀ ਵਾਰੀ। ਦੱਸਿਆ ਕਿਨੇ?
ਨਹੀਂ, ਅੱਗੇ ਵੀ ਅਸੀਂ ਆਨੇ ਆ, ਆਨੇ ਅਸੀਂ ਅੱਗੇ ਵੀ।
ਅੱਗੇ ਵੀ ਆਉਂਦੇ ਹੋ?
ਹਾਂਜੀ।
ਦੱਸਿਆ ਕਿਨੇ ਕਿ ਇੱਦਾਂ ਬਖਸ਼ ਹੈਗੀ ਇਹਨਾਂ ਕੋਲ, ਬਿਲਕੁਲ ਪੁਰਾਣੀ ਤੋਂ ਪੁਰਾਣੀ ਤਰਨ ਕੱਢ ਦਿੰਦੇ?
ਬਸ ਇੱਦਾਂ ਹੀ ਦੱਸੀ ਜਾਂਦੇ ਇੱਕ ਦੂਜੇ ਨੂੰ ਵੀ ਧਰਨ ਕੱਢਦੇ ਆ।
ਅੱਛਾ, ਤੇ ਵਿਸ਼ਵਾਸ ਹੈ ਪੂਰਾ?
ਹਾਂਜੀ। ਹਾਂਜੀ, ਵਿਸ਼ਵਾਸ ਕਰਕੇ ਆਏ ਆ। ਆਹ ਕੰਮ ਤੋਂ ਆਈ ਹਾਂ ਮੈਂ, ਕੰਮ ਛੱਡ ਕੇ ਆਈ ਹਾਂ।
ਦਵਾ ਦੁਵਾ ਲੈਣ ਦੀ ਲੋੜ ਨਹੀਂ ਪੈਂਦੀ ਇਸ ਤੋਂ ਬਾਅਦ?
ਜੇ ਪੇਟ ਵੀ ਖਰਾਬ ਹੋਵੇ ਤਾਂ ਵੀ ਸਹੀ ਹੋ ਜਾਂਦਾ।
ਕੀ ਜਾਦੂ ਕੀਤਾ ਹੋਇਆ ਸਰ? ਬਿਲਕੁਲ ਲੋਕ ਕਹਿ ਰਹੇ ਨੇ ਕਿ ਭਾਵੇਂ ਜਿੰਨੀ ਪੁਰਾਣੀ ਤਰਨ ਹੈ ਬਿਲਕੁਲ ਤੁਸੀਂ ਕੱਢ ਦਿੰਦੇ ਹੋ।
ਇਹ ਜਾਦੂਈ ਛੜੀ ਸਾਡੇ ਕੋਲ ਹੀ ਹੈ ਜੀ, ਕਿਸੇ ਹੋਰ ਕੋਲ ਨਹੀਂ ਹੈਗੀ। ਉਹ ਬਖਸ਼ ਹੈ ਸਾਡੇ ਉੱਪਰ ਵਾਲਿਆਂ ਦੀ।
ਜੀ।
ਹਾਂਜੀ, ਪ੍ਰਮਾਤਮਾ ਵੱਲੋਂ ਬਖਸ਼ ਹੈ।
ਜੀ।
ਜੇ ਸਾਨੂੰ ਬਖਸ਼ ਹੈਗੀ ਪ੍ਰਮਾਤਮਾ ਵੱਲੋਂ ਤਾਂ ਹੀ ਲੋਕੀ ਸਾਡੇ ਗੁਣ ਗਾਉਂਦੇ ਨੇ। ਐਵੇਂ ਥੋੜ੍ਹੀ ਦੁਨੀਆ ਪੂਰੇ ਵਰਲਡ ਤੋਂ ਆਉਂਦੇ ਲੋਕੀ।
ਕਿੱਥੋਂ ਕਿੱਥੋਂ ਆਉਂਦੇ ਨੇ ਲੋਕ?
ਪੂਰੇ ਵਰਲਡ ਤੋਂ।
ਬਾਹਰੋਂ ਵੀ ਆਉਂਦੇ, ਅਮਰੀਕਾ ਤੋਂ, ਇਟਲੀ ਤੋਂ।
ਅੱਛਾ ਅੱਛਾ
ਕੋਈ ਕੰਟਰੀ ਐਸੀ ਨਹੀਂ ਜਿਹੜੀ ਕੰਟਰੀ ਤੋਂ ਨਹੀਂ ਆਉਂਦੇ ਲੋਕ।
ਅੱਛਾ। ਤੇ ਜਦ ਲੋਕ ਆਉਂਦੇ ਨੇ, ਕੀ ਕੁਝ ਦੱਸਦੇ ਨੇ? ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਸੀਗੇ ਲੋਕ?
ਆਇਓ, ਕਈ ਲੋਕੀ ਦੱਸਦੇ ਕਾਫੀ ਚਿਰ ਤੋਂ ਪਰੇਸ਼ਾਨ ਆ, ਕਈ ਤਕਲੀਫਾਂ ਦੱਸਦੇ। ਆਪ ਭਾਈ ਸਾਹਿਬ ਆਏ, ਇਹਨਾਂ ਨੂੰ ਪੁੱਛ ਲਓ।
ਬਿਸਕਿਟ ਨਾਲ ਹੀ ਲਾਏ ਹੋ?
ਹਾਂਜੀ।
ਕੀ ਹੈ, ਬਿਸਕੁਟ ਲਿਆਉਣ ਲਈ ਕਹਿੰਦੇ ਨੇ ਜਾਂ ਕਹਿੰਦੇ?
ਨਹੀਂ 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 ਕਹਿੰਦੇ। ਨਹੀਂ ਜੀ, ਹਾਂਜੀ।
ਅੱਛਾ, ਤੇ ਫਿਰ ਤਰਨ ਕਢਾ ਕੇ ਜਾਓਗੇ, ਫਿਰ ਬਿਸਕਿਟ ਨਾਲ ਲੈ ਕੇ ਜਾਂਦੇ ਹੋ ਜਾਂ ਖਾ ਕੇ ਬਸ?
ਨਹੀਂ, ਖਾ ਕੇ ਜਾਂਦੇ ਜੀ ਬਸ।
ਖਾ ਕੇ ਜਾਂਦੇ ਹੋ, ਉਸ ਦੇ ਨਾਲ ਹੀ ਫਰਕ ਪੈ ਜਾਂਦਾ?
ਹਾਂਜੀ ਹਾਂਜੀ, ਉਸ ਨਾਲ ਫਰਕ ਪੈਂਦਾ।
ਪਹਿਲਾਂ ਵੀ ਆਏ ਹੋ?
ਹਾਂ ਹਾਂ ਜੀ, ਹਾਂਜੀ।
ਅੱਛਾ, ਫਰਕ ਪੈ ਜਾਂਦਾ ਨਾਲ।
ਪੈ ਜਾਂਦਾ ਜੀ।
ਹਾਂਜੀ,
ਹਾਂਜੀ।
ਤੇ ਕਿੰਨੀ ਵਾਰੀ ਆਉਣਾ ਪੈਂਦਾ ਵਾ ਜੇ ਪੁਰਾਣੀ ਤਰਨ ਹੈ?
ਕਈ ਵਾਰ ਇੱਕ ਵਾਰੀ ਆਉਂਦਾ ਹੋ ਜਾਂਦਾ ਠੀਕ ਜੀ, ਕਈ ਵਾਰ ਦੋ ਵਾਰ ਵੀ ਆਉਣਾ ਪੈਂਦਾ ਜੀ।
ਅੱਛਾ।
ਹਾਂਜੀ।
ਧਰਨ ਜੀ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਹੋਵੇ, ਦਾਅਵਾ ਕਰਦੇ ਆ ਕੱਢ ਦਾਂਗੇ।
ਅੱਛਾ, ਭਾਵੇਂ 10 ਸਾਲ ਪੁਰਾਣੀ ਹੋਵੇ, ਭਾਵੇਂ 20 ਸਾਲ ਪੁਰਾਣੀ।
ਹਾਂਜੀ ਹਾਂਜੀ, ਚਾਹੇ 20 ਸਾਲ ਪੁਰਾਣੀ ਹੋਵੇ, ਮਗਰ ਆਉਣਾ ਪੈਂਦਾ ਸਾਡੇ ਕੋਲ 2-4 ਦਿਨ ਲਗਾਤਾਰ।
ਅੱਛਾ, ਕਿਵੇਂ ਕਰਦੇ ਹੋ ਇਲਾਜ?
ਹਾਂਜੀ,
ਛੜੀ ਰੱਖੀ ਹੋਈ ਹੈ ਲੋਹੇ ਦੀ, ਮੰਤਰ ਨਾਲ ਕੀ ਬਖਸ਼ਿਆ?
ਇਹ ਮੰਤਰ ਨਾਲ। ਹਾਂਜੀ ਹਾਂਜੀ
ਹੁਣ ਕਲੀਨਿਕ ਬੰਦ ਕਰ ਦਈਏ ਫਿਰ?
ਹਾਂਜੀ,
ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਣੀ, ਕਲੀਨਿਕ ਬੰਦ ਕਰਾ ਦਈਏ ਸਾਰੇ।
ਉਹ ਤੇ ਡਾਕਟਰਾਂ ਨੂੰ ਪਤਾ ਹੋਵੇ, ਡਾਕਟਰ ਖੁਦ ਆਉਂਦੇ ਸਾਡੇ ਕੋਲ।
ਅੱਛਾ।
ਹਾਂਜੀ, ਜਦੋਂ ਡਾਕਟਰਾਂ ਨੂੰ ਤਕਲੀਫ ਹੁੰਦੀ ਹੈ ਇੱਧਰ ਨੂੰ ਭੇਜਦੇ ਆ।
ਹੂੰ
ਠੀਕ ਹੈ ਜੀ। ਬਾਕੀ ਜੋ ਸਾਡੇ ਕੋਲ ਇਲਾਜ ਹੈ ਉਹ ਅਸੀਂ ਕਰ ਸਕਦੇ ਹਾਂ, ਅਤੇ ਜੋ ਡਾਕਟਰਾਂ ਕੋਲ ਇਲਾਜ ਉਹ ਅਸੀਂ ਨਹੀਂ ਕਰ ਸਕਦੇ।
ਜੀ
ਸਮਝੇ?
ਜੀ।
ਉਹ ਡਾਕਟਰ ਨੇ ਆਪਰੇਸ਼ਨ ਕਰਨਾ, ਉਹ ਤਾਂ ਚਲੋ ਆਪਰੇਸ਼ਨ ਕਰਾ ਕੋਈ ਹੋਰ ਵਜ੍ਹਾ ਕਰਕੇ ਕਰਨਾ।
ਹੂੰ ਹੂੰ ਹੂੰ
ਜਿਹੜੇ ਧਰਨ ਦਾ ਇਲਾਜ ਹੈ ਉਹ ਸਾਡੇ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ।
ਅੱਛਾ, ਇਹ ਜਾਦੂਈ ਡੱਬੇ 'ਚ ਕੀ ਹੈ
ਇਹ ਜਾਦੂ ਡੱਬੇ 'ਚ ਬਥੇਰਾ ਕੁਛ ਹੈ ਜੀ,
ਜੀ? ਕੀ ਕੀ ਜਾਦੂ ਕਰਦੇ ਹੋ?
ਜਾਦੂ ਬਥੇਰਾ ਕੁਛ ਕਰਦੇ ਆ ਜੀ। ਧਰਨ ਦੇ ਜਾਦੂ ਕਰਦੇ, ਹੋਰ ਕੀ ਕਰਦਾ ਸੀ।
ਇਹ ਧਾਗਾ ਹੈ ਵਿੱਚ।
ਇਹ ਧਰਨ ਦੇ ਧਾਗੇ ਆ ਜੀ।
ਅੱਛਾ, ਤਰਨ ਦੇ ਧਾਗੇ।
ਹਾਂਜੀ, ਧਰਨ ਦੇ ਧਾਗੇ ਆ। ਇਹ ਧਰਨ ਦੇ ਧਾਗੇ ਬਣਾਉਂਦੇ ਆ, ਇੱਕ ਚਾਰ ਚਾਰ ਗੱਠਾਂ ਮਾਰ ਕੇ ਬਣਾਉਂਦੇ ਆ।
ਹੂੰ ਹੂੰ
ਇਹ ਤੋਂ ਬਿਨਾਂ ਧਰਨ ਟਿਕਦੀ ਵੀ ਨਹੀਂ ਹੈ।
ਅੱਛਾ, ਮੈਂ ਹੁਣੇ ਬਾਬਾ ਜੀ ਆਏ ਹੋਏ ਸੀ, ਉਹ ਕਹਿ ਕੇ ਗਏ ਕਿ ਕਾਫੀ ਦਿਨਾਂ ਤੋਂ ਪਰੇਸ਼ਾਨ ਹੈਗੇ, ਰੈਗੂਲਰ ਕਸਟਮਰ ਹੀ ਹੋ ਗਏ ਨੇ ਤੁਹਾਡੇ।
ਇਹ ਸਾਡੇ ਪੱਕੇ ਹੀ ਹੈ, ਕਿਉਂਕਿ ਇਹਨਾਂ ਦਾ ਕੰਮ ਹੈਗਾ ਪਲੰਬਰ ਦਾ, ਅਤੇ ਪਲੰਬਰ ਦਾ ਕੰਮ ਹੈ ਵੀ ਵਜਨ ਵੁਜਨ ਚੱਕਦੇ ਆ ਅਤੇ ਗੱਡੀਆਂ ਦੇ ਲੋਡ ਵੀ ਕਰਦੇ ਆ ਵਜਨ।
ਪੱਕਾ ਹੀ। ਅੱਛਾ। ਹੂੰ
ਇਹਨਾਂ ਦੇ ਪੈਂਦੀ ਰਹਿੰਦੀ ਹੈ, ਇਹ ਰੈਗੂਲਰ ਹੈ, ਪੱਕੇ ਆ, ਪੈਂਦੀ ਹੈ ਨਾਲ ਹੀ ਨਿਕਲਾ ਕਢਾ ਕੇ ਫਿਰ ਚਲੇ ਜਾਂਦੇ ਆ।
ਅੱਛਾ, ਬਾਬਾ ਜੀ ਦੀ ਫੋਟੋਆਂ ਵਗੈਰਾ ਲਾਈਆਂ ਹੋਈਆਂ ਨੇ। ਬਖਸ਼ ਕਿੱਦਾਂ ਮਿਲੀ ਹੈ? ਕਿੰਨੇ ਕੁ ਪੁਰਾਣੀ ਬਖਸ਼?
ਇਹ ਸਾਡੇ ਪਾਕਿਸਤਾਨ ਤੋਂ ਪਿੱਛੋਂ ਬਖਸ਼ ਹੈ, ਸਾਡੇ ਦਾਦਾ ਜੀ ਪੜਦਾਦਾ ਜੀ ਤੋਂ ਉਹਨਾਂ ਤੋਂ ਬਖਸ਼ ਮਿਲੀ ਸੀ ਸਾਨੂੰ।
ਅੱਛਾ, ਹਾਂਜੀ।
ਹਾਂਜੀ,
ਤੇ ਕਿੰਨੇ ਕੁ ਦਿਨ ਦੇ ਵਿੱਚ ਆਰਾਮ, ਕਿੰਨੇ ਕੁ ਦੇਰ ਦੇ ਵਿੱਚ ਆਰਾਮ ਮਿਲ ਜਾਂਦਾ?
ਕਈਆਂ ਨੂੰ 2 ਦਿਨ 'ਚ, ਕਈਆਂ ਨੂੰ ਪਹਿਲੇ ਦਿਨ 'ਚ ਵੀ ਆ ਜਾਂਦਾ ਆਰਾਮ, ਜਿਹਦੀ ਜ਼ਿਆਦਾ ਵਿਗੜੀ ਹੋਵੇ 3-4 ਦਿਨ ਲੱਗ ਜਾਂਦੇ ਆ।
ਹੂੰ ਹੂੰ ਇਹ ਤਰਨ ਦਾ ਕਾਰਨ ਕੀ ਹੁੰਦਾ ਹੈ?
ਹਾਂ,
ਤਰਨ ਆ ਕਿਉਂ ਜਾਂਦੀ ਹੈ?
ਧਰਨ ਦਾ ਇਹ ਕਾਰਨ ਆ ਵੀ ਖਾਲੀ ਪੇਟ ਕੋਈ ਵੀ ਕੰਮ ਕਰਨਾ, ਬੇਟੈਮੇ ਰੋਟੀ ਖਾਣਾ, ਬਾਜ਼ਾਰ ਦੀ ਚੀਜ਼ਾਂ ਖਾਣੀਆਂ, ਠੀਕ ਹੈ ਜੀ।
ਹੂੰ
ਖਾਲੀ ਪੇਟ ਕੋਈ ਵਜ੍ਹਾ ਵੁਜਾ ਚੱਕ ਲਿਆ ਤਾਂ ਪੈ ਜਾਂਦੀ ਹੈ, ਹੋਰ ਕੋਈ ਵਜ੍ਹਾ ਨਹੀਂ ਇਹਦੀ।
ਅੱਛਾ, ਤੇ ਮੈਂ ਦੇਖਿਆ ਕਿ ਤੁਸੀਂ ਪਹਿਲਾਂ ਉਹਨਾਂ ਦਾ ਮੰਤਰ ਦੇ ਨਾਲ ਇਲਾਜ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਿਸਕਟ ਦਿੱਤਾ, ਉਹ ਕੀ ਚੀਜ਼ ਸੀਗੀ?
ਉਹਦੇ ਮੰਤਰ ਮਾਰ ਕੇ ਬਿਸਕੁਟ ਖਵਾਉਂਦੇ ਆ।
ਅੱਛਾ।
ਬਸ।
ਕਲੀਨਿਕਾਂ ਦੇ ਵਿੱਚ ਤਾਂ ਦਵਾਈ ਦਿੱਤੀ ਜਾਂਦੀ ਹੈ, ਤੁਸੀਂ ਬਿਸਕੁਟ ਦਵਾਈ ਦੇ ਜਗ੍ਹਾ ਤੇ ਦੇ ਰਹੇ ਹੋ।
ਦੇਖੋ, ਡਾਕਟਰ ਦਿੰਦੇ ਆ ਦਵਾਈਆਂ, ਗੋਲੀਆਂ ਦਿੰਦੇ ਆ, ਅਸੀਂ ਦਿੰਦੇ ਮਿੱਠੀ ਗੋਲੀ। ਅਸੀਂ ਮਾੜਾ ਕੰਮ ਤਾਂ ਨਹੀਂ ਕਰਦੇ, ਮਿੱਠੀ ਗੋਲੀ ਦਿੰਦੇ ਆ, ਬਿਸਕੁਟ ਖਵਾਉਂਦੇ ਆ। ਉਹ ਬਿਸਕੁਟਾਂ ਠੀਕ ਹੁੰਦੇ, ਫਿਰ ਕੋਈ ਦਵਾਈਆਂ ਦੀ ਲੋੜ ਕੀ ਹੈ?
ਅੰਕਲ ਜੀ, ਤੁਸੀਂ ਵੀ ਆਏ ਹੋ, ਹੱਥ ਦੇ ਵਿੱਚ ਬਿਸਕਟ ਫੜਿਆ ਹੋਇਆ।
ਹਾਂਜੀ ਹਾਂਜੀ, ਅਸੀਂ ਧਰਨ ਕਢਾਉਣਾ ਹੈ ਜੀ।
ਜੀ।
ਤੇ ਇੱਥੇ ਬਖਸ਼ੀ ਹੈ ਸਮਝ ਲਓ।
ਜੀ, ਕਿੰਨਾ ਕੁ ਵਿਸ਼ਵਾਸ ਹੈ?
ਬਹੁਤ ਵਿਸ਼ਵਾਸ ਹੈ ਜੀ। ਅਸੀਂ ਅੱਜ ਦੇ ਨਹੀਂ ਆਉਂਦੇ ਪਏ, ਇਹ 2-3 ਸਾਲ ਤੋਂ ਆ ਰਹੇ। ਹਾਂਜੀ, ਬਹੁਤ ਹੀ ਮਤਲਬ ਕਿ ਸਹੀ ਹੈ। ਕਿਸੇ ਨੂੰ ਵੀ ਧਰਨ ਪਈ ਹੋਵੇ, ਕੋਡੀ ਪਈ ਹੋਵੇ, ਆ ਕੇ ਆਪਣੇ ਕੰਮ ਕਰਵਾ ਸਕਦਾ।
ਅੱਛਾ, ਹੋਰ ਵੀ ਕਿਸੇ ਚੀਜ਼ ਦਾ ਇਲਾਜ ਕਰਦੇ?
ਨਹੀਂ, ਹੋਰ ਨਹੀਂ, ਧਰਨ ਤੇ ਕੋਡੀ ਦੇ ਕਰਦੇ ਨੇ।
ਕਿੱਦਾਂ ਨੇ?
ਇਹ ਨਾ ਬਖਸ਼ ਹੈ ਜੀ, ਬਸ ਉਹ ਇੱਕ ਛੜੀ ਜਿਹੀ ਹੈਗੀ ਆ, ਉਹਦੇ ਨਾਲ ਹੀ।
ਧਾਗਾ ਤੁੱਗਾ ਵੀ ਦਿੰਦੇ ਨੇ?
ਹੈ, ਧਾਗਾ ਦਿੰਦੇ ਨੇ, ਹੱਥ ਦੇ ਧਾਗਾ ਬੰਨ੍ਹ ਦਿੰਦੇ ਨੇ। ਬਸ ਉਹਦਾ ਸੁੱਚ ਚਾਹੀਦੀ ਹੈ ਧਾਗੇ ਦੀ, ਕਿ ਮਤਲਬ ਜਿਸ ਤਰ੍ਹਾਂ ਜਾਂ ਮਰਗ ਵਗੈਰਾ 'ਚ ਨਹੀਂ ਜਾਣਾ ਜਾਂ ਮਤਲਬ ਐਦਾਂ ਮਾੜਾ ਧਿਆਨ ਰੱਖਣਾ ਪੈਂਦਾ।
ਭਾਵ ਰੱਖਣਾ ਪੈਂਦਾ ਧਾਗੇ ਦਾ। ਤੇ ਕੋਈ ਮੰਗਦੇ ਨੇ ਫੀਸ ਫੂਸ ਵੀ ਰੱਖੀ?
ਫੀਸ ਵਗੈਰਾ ਕੁਛ ਨਹੀਂ ਮੰਗਦੇ ਜੀ, ਬਸ ਬਿਸਕੁਟ ਹੈ 10 ਰੁਪਏ ਦਾ, ਇਹ ਵੀ ਖਵਾਉਂਦੇ ਨੇ।
ਹਾਂਜੀ ਬਾਬਾ ਜੀ, ਕਿੰਨੇ ਕੁ ਦਿਨ ਤੋਂ ਪਰੇਸ਼ਾਨ ਸੀਗੇ?
ਥੋੜ੍ਹਾ ਜਿਹਾ ਮੈਨੂੰ ਨਾ ਜਿਵੇਂ ਕੰਮ ਹੈਗਾ ਮਿਹਨਤੀ ਭਾਰ ਵਾਲਾ, ਤੇ ਮੈਨੂੰ ਇਹਨਾਂ ਕੋਲ ਆਉਣਾ ਹੀ ਪੈਂਦਾ ਵਾ, ਫਰਕ ਪੈ ਜਾਂਦਾ। ਤੇ ਫਿਰ ਆਪਾਂ ਪਰਹੇਜ਼ ਨਹੀਂ ਕਰਦੇ, ਤੇ ਪਰਹੇਜ਼ ਤੁਹਾਨੂੰ ਪਤਾ ਜ਼ਰੂਰੀ ਹੁੰਦਾ ਕੋਈ ਵੀ ਹੈ, ਤੇ ਫਿਰ ਉਹ ਹੋ ਜਾਂਦੀ ਹੈ। ਚਲੋ ਮੇਰਾ ਤਾਂ ਫਿਰ ਵੀ ਥੋੜ੍ਹਾ ਬਹੁਤਾ ਪੁਰਾਣਾ ਵਾ, ਡਿਸਕਾਊਂਟ ਕਰਦੇ ਨੇ, ਲਿਹਾਜ਼ ਕਰਦੇ ਨੇ, ਤੇ ਆਪਾਂ ਇੱਥੇ ਹੀ ਦੂਰ ਅਤੇ ਨੇੜੇ ਹੀ ਰਹਿੰਦੇ ਆ।
ਜੀ।
ਬਾਕੀ ਲੋਕੀ ਬੜੀ ਬੜੀ ਦੂਰੋਂ ਆਉਂਦੇ ਨੇ। ਇਹਨਾਂ ਦਾ ਬਣਿਆ ਹੋਇਆ ਮਤਲਬ ਕਿ ਜਿਵੇਂ ਸ਼ੁਰੂ ਤੋਂ
ਕਿਵੇਂ ਕਰਦੇ ਨੇ ਇਲਾਜ?
ਇਲਾਜ ਇਹਨਾਂ ਕੋਲ ਜਿਵੇਂ ਕੁਦਰਤੀ ਹੈਗਾ ਜੀ, ਮਤਲਬ ਕਿ ਕੁਦਰਤ ਵੱਲੋਂ ਬਖਸ਼ਿਸ਼ ਹੈਗੀ ਹੈ, ਤੇ ਉਹ ਜਿਵੇਂ ਮਤਲਬ ਕਿ ਫਿਰ ਕਰਦੇ ਨੇ ਤੇ ਫਰਕ ਪੈ ਜਾਂਦਾ ਜੀ।
ਦਵਾਈਆਂ ਲੈਣ ਦੀ ਲੋੜ ਨਹੀਂ ਪੈਂਦੀ?
ਨਹੀਂ, ਦਵਾਈ ਲੈਣ ਦੀ ਲੋੜ ਨਹੀਂ ਪੈਂਦੀ ਜੀ। ਫਿਰ ਮੈਂ ਜਦੋਂ ਧਰਨ ਮੇਰੀਆਂ ਲੱਤਾਂ ਪੀੜ ਹੋਣ ਲੱਗ ਪੈਂਦੀਆਂ ਨੇ, ਜਦੋਂ ਮੈਨੂੰ ਪਤਾ ਲੱਗ ਜਾਂਦਾ ਥੋੜ੍ਹਾ ਪੇਟ ਖਰਾਬ ਹੈ ਕੁਛ, ਤਾਂ ਮੇਰੀ ਚਲੋ ਗਲਤੀ, ਮੇਰੀ ਹਾਜ਼ਮਾ ਖਰਾਬ ਹੈ, ਪਰ ਜਦੋਂ ਮੈਂ ਜਿਵੇਂ ਇਹਨਾਂ ਕੋਲ ਧਰਨ ਕਢਾਉਣਾ ਤੇ ਮੇਰੀਆਂ ਲੱਤਾਂ ਲੁੱਤਾਂ ਠੀਕ ਹੋ ਜਾਂਦੀਆਂ, ਜਿਵੇਂ ਪੇਟ ਥੋੜ੍ਹਾ ਜਿਹਾ ਕਈ ਵਾਰੀ ਸਖਤ ਹੈ ਬਈ ਫਰਕ ਪੈਂਦਾ ਮੈਂ ਕਿਹਾ ਫਿਰ ਹਾਂ, ਘੰਟੇ ਅੱਧੇ ਘੰਟੇ ਜਿਵੇਂ ਫਰਕ ਪੈ ਜਾਂਦਾ ਵਾ ਬਈ।
ਨਾਲ ਹੀ ਪੈ ਜਾਂਦਾ ਫਰਕ?
ਫਿਰ ਭੁੱਖ ਵੀ ਲੱਗਦੀ ਹੈ ਜਿਵੇਂ ਰੋਟੀ ਖਾਣ ਤੇ ਵੀ ਸਾਰਾ ਕੁਝ ਥੋੜ੍ਹਾ ਜਿਹਾ ਐਵੇਂ ਕਹੀਏ ਮੰਗੇ ਸਸਤਾ ਇਲਾਜ ਤੇ ਵਧੀਆ, ਮੰਨਦਾ ਕਿ ਜਿਵੇਂ ਹੋਰ ਦਵਾਈਆਂ ਜਿਵੇਂ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਜਾਂ ਕੁਛ ਹੀ ਸਮਝ ਲਓ। ਮੈਂ ਲੋਕੀ ਤਾਂ ਬੜੀ ਬੜੀ ਦੂਰੋਂ ਆਉਂਦੇ ਨੇ, ਮੈਂ ਤਾਂ ਚਲੋ ਫਿਰ ਨੇੜਿਓਂ ਆ ਜਾਂਦਾ ਵਾਂ। ਤੁਹਾਨੂੰ ਕਹਿੰਦਾ ਮੈਂ ਪਰਹੇਜ਼ ਜ਼ਰੂਰੀ ਹੁੰਦੇ ਨੇ, ਪਰਹੇਜ਼ ਆਪਣੇ ਕੋਲ ਹੁੰਦੇ, ਉਹ 'ਚ ਉਮਰ ਹੋ ਗਈ, ਮਤਲਬ ਕਿ ਉਮਰ ਦੇ ਹਿਸਾਬ ਨਾਲ ਕੰਮ ਮਿਹਨਤੀ ਹੈ ਤੇ ਫਿਰ ਉਹ ਧੰਨ।
ਤੁਹਾਡੇ ਆਪਣੇ ਕੀ ਵਿਚਾਰ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।